Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਇਸ ਦੁਨੀਆ ਜਾਂ ਮਨੁੱਖ ਦੇ ਜੀਵਨ ਵਿੱਚ ਜੋ ਵੀ ਘਟਨਾ ਹੁੰਦੀ ਹੈ, ਉਸ ਉੱਪਰ ਕਿਸੇ ਦਾ ਕੋਈ ਨਿਯੰਤਰਣ ਨਹੀਂ ਹੁੰਦਾ। ਅਗਰ ਕਿਸੇ ਤੇ ਨਿਯੰਤਰਣ ਕੀਤਾ ਜਾ ਸਕਦਾ ਹੈ ਤਾਂ ਕੇਵਲ ਮਨੁੱਖ ਦੇ ਆਪਣੇ ਕਰਮ ਉੱਤੇ। ਮਨੁੱਖ ਦੇ ਆਪਣੇ ਹੱਥ ਵਿੱਚ ਹੈ ਆਪਣੇ ਹਰ ਕਰਮ ਨੂੰ ਸੁਧਾਰਨਾ ਜਾਂ ਵਿਗਾੜਨਾ, ਕਿਉਂਕਿ ਸਾਡੇ ਜੀਵਨ ਦੀ ਦਿਸ਼ਾ ਤਾਂ ਇਹਨਾਂ ਕਰਮਾਂ ਤੇ ਹੀ ਨਿਰਭਰ ਹੈ। ਹਰ ਕਰਮ ਇੱਕ ਬੀਜ ਦੇ ਸਮਾਨ ਹੈ। ਜੈਸਾ ਬੀਜ ਕੋਈ ਬੀਜੇਗਾ, ਵੈਸਾ ਹੀ ਫਲ ਉਹ ਪਾਏਗਾ। ਜੈਸਾ ਬੀਜੇ ਸੋ ਲਣੇ, ਕਰਮਾ ਸੁੰਦਰਾ ਖੇਲ। ਮਨੁੱਖ ਦੇ ਜਨਮ ਤੋਂ ਹੀ ਉਸ ਦੀ ਪ੍ਰਾਲਬਧ ਲਿਖੀ ਹੁੰਦੀ ਹੈ ਅਤੇ ਉਸ ਨੂੰ ਕੋਈ ਵੀ ਨਹੀਂ ਬਦਲ ਸਕਦਾ। ਪਰ ਫਿਰ ਵੀ ਕੋਈ ਰੋਗ ਲੱਗ ਜਾਏ ਜਾਂ ਕੋਈ ਘਟਨਾ ਹੋ ਜਾਵੇ ਤਾਂ ਕਈ ਇਹੀ ਕਹਿੰਦੇ ਹਨ ਕਿ ਅਗਰ ਇਸ ਡਾਕਟਰ ਪਾਸ ਚਲੇ ਜਾਂਦੇ ਤਾਂ ਬਚ ਜਾਣਾ ਸੀ, ਜਾਂ ਜੇਕਰ ਸਾਨੂੰ ਪਹਿਲੇ ਹੀ ਪਤਾ ਹੁੰਦਾ ਤਾਂ ਅਸੀਂ ਇੰਜ ਕਰਦੇ ਅਤੇ ਇਸ ਘਟਨਾ ਤੋਂ ਬਚ ਜਾਣਾ ਸੀ। ਪਰ ਜੋ ਹੋਣਾ ਹੁੰਦਾ ਹੈ, ਉਹ ਹੋ ਕੇ ਹੀ ਰਹਿੰਦਾ ਹੈ। ਹੋਣੀ ਬੜੀ ਬਲਵਾਨ ਹੈ, ਪਹਿਲਾਂ ਪਤਾ ਹੋਣ ਤੇ ਵੀ ਇਸ ਤੋਂ ਨਹੀਂ ਬਚਿਆ ਜਾ ਸਕਦਾ। ਸਾਡੀ ਅੱਜ ਦੀ ਸਾਖੀ ਇੱਕ ਰਾਜਾ ਜੋ ਕਿ ਇਸੇ ਤਰ੍ਹਾਂ ਦੀ ਸੋਚ ਰੱਖਦਾ ਸੀ ਕਿ ਜੇਕਰ ਪਹਿਲੋਂ ਹੀ ਹੋਣ ਵਾਲੀ ਘਟਨਾ ਦਾ ਪਤਾ ਲੱਗ ਜਾਏ ਤਾਂ ਉਸ ਤੋਂ ਬਚਿਆ ਜਾ ਸਕਦਾ ਹੈ। ਪੰਡਤ ਨੇ ਉਸ ਨੂੰ ਸਮਝਾਇਆ ਕਿ ਜੋ ਪ੍ਰਾਲਬਧ ਲਿਖੀ ਜਾ ਚੁੱਕੀ ਹੈ, ਉਸ ਨੂੰ ਨਹੀਂ ਬਦਲਿਆ ਜਾ ਸਕਦਾ, ਪਰ ਉਹ ਮੰਨਣਾ ਹੀ ਨਹੀਂ ਚਾਹੁੰਦਾ ਸੀ। ਤਾਂ ਪੰਡਤ ਨੇ ਉਸ ਨੂੰ ਉਸ ਦੀ ਮੌਤ ਬਾਰੇ ਦੱਸ ਦਿੱਤਾ ਕਿ ਇਸ ਤਰ੍ਹਾਂ ਉਸ ਨੂੰ ਮੌਤ ਆਵੇਗੀ। ਤਾਂ ਰਾਜੇ ਨੇ ਵੀ ਕਹਿ ਦਿੱਤਾ ਕਿ ਮੈਨੂੰ ਹੁਣ ਮੇਰੀ ਮੌਤ ਦਾ ਪਹਿਲੇ ਹੀ ਪਤਾ ਲੱਗ ਗਿਆ ਹੈ, ਹੁਣ ਮੈਂ ਆਪਣੀ ਮੌਤ ਨੂੰ ਟਾਲ ਸਕਦਾ ਹਾਂ। ਤਾਂ ਕੀ ਉਸ ਨੂੰ ਕਾਮਯਾਬੀ ਮਿਲੀ? ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਜਨਮੇਜਾ ਰਾਜੇ ਨੇ ਬਿਆਸ ਜੀ ਪਾਸੋਂ ਧਰਮ ਕਥਾ ਸੁਣਦਿਆਂ ਹੋਇਆਂ ਪੁੱਛਿਆ ਕਿ ਆਪ ਜੀ ਕਹਿੰਦੇ ਹੋ ਸ਼੍ਰੀ ਕ੍ਰਿਸ਼ਨ ਜੀ ਪਾਂਡਵਾਂ ਦੇ ਬਹੁਤ ਸਹਾਇਕ ਹੋਏ ਹਨ, ਫਿਰ ਭਗਵਾਨ ਨੇ ਪਾਂਡਵਾਂ ਨੂੰ ਦੁੱਖ ਪ੍ਰਾਪਤ ਕਿਉਂ ਹੋਣ ਦਿੱਤਾ? ਜੇ ਭਗਵਾਨ ਦੁਰਯੋਧਨ ਦੀ ਕੁਟਿਲ ਨੀਤੀ ਨੂੰ ਜਾਣਦੇ ਸਨ ਤਾਂ ਉਹਨਾਂ ਨੇ ਪਾਂਡਵਾਂ ਨੂੰ ਸੁਚੇਤ ਕਿਉਂ ਨਾ ਕਰ ਦਿੱਤਾ? ਜੇ ਪਾਂਡਵਾਂ ਨੂੰ ਪਤਾ ਲੱਗ ਜਾਂਦਾ ਤਾਂ ਉਹ ਕਦੇ ਵੀ ਜੂਆ ਨਾ ਖੇਡਦੇ। ਬਿਆਸ ਜੀ ਨੇ ਉੱਤਰ ਦਿੱਤਾ, ਰਾਜਨ, ਭਗਵਾਨ ਸਭ ਕੁਝ ਜਾਣਦੇ ਹਨ, ਪਰ ਹੋਣੀ ਹੀ ਐਸੀ ਵਰਤਣੀ ਸੀ, ਹੋਣੀ ਕਿਸੇ ਤਰ੍ਹਾਂ ਨਹੀਂ ਮਿਟਦੀ। ਤਾਂ ਜਨਮੇਜੇ ਰਾਜੇ ਨੇ ਕਿਹਾ, ਸਾਹਮਣੇ ਖੂਹ ਵੇਖ ਕੇ ਕੋਈ ਜਾਣਬੁੱਝ ਕੇ ਖੂਹ ਵਿੱਚ ਨਹੀਂ ਡਿੱਗਦਾ। ਬਿਆਸ ਜੀ ਨੇ ਕਿਹਾ, ਹੇ ਰਾਜਨ, ਜੋ ਹੋਣਾ ਹੋਵੇ ਉਹ ਜ਼ਰੂਰ ਹੋ ਜਾਂਦਾ ਹੈ। ਤੂੰ ਚੇਤਾ ਰੱਖ, ਤੇਰੇ ਤੇ ਵੀ ਹੋਣੀ ਵਰਤੇਗੀ। ਤੂੰ ਇੱਕ ਘੋੜੀ ਉੱਤੇ ਸਵਾਰ ਹੋ ਕੇ ਸ਼ਿਕਾਰ ਨੂੰ ਜਾਏਗਾ, ਜਲ ਦੇ ਕਿਨਾਰੇ ਘੋੜੀ ਨੂੰ ਛੱਡ ਕੇ ਆਪ ਸੌਂ ਜਾਏਗਾ। ਉਸ ਜਲ ਵਿੱਚੋਂ ਇੱਕ ਘੋੜਾ ਨਿਕਲੇਗਾ, ਜਿਸ ਕਰਕੇ ਤੇਰੀ ਉਸ ਘੋੜੀ ਤੋਂ ਕਾਲੀ ਰੰਗ ਵਾਲਾ ਘੋੜਾ ਪੈਦਾ ਹੋਵੇਗਾ। ਉਸ ਦਾ ਤੂੰ ਅਸਮੇਧ ਜੱਗ ਰਚਾਏਂਗਾ। ਉਸ ਸਮੇਂ ਤੇਰੀ ਦਾਸੀ ਤੋਂ ਬਣੀ ਰਾਣੀ ਨਿਰਵਸਤਰ ਹੋ ਜਾਵੇਗੀ। ਤੂੰ ਗੁੱਸੇ ਵਿੱਚ ਆ ਕੇ 18 ਬ੍ਰਾਹਮਣਾਂ ਨੂੰ ਜਾਨੋਂ ਹੀ ਮਾਰ ਸੁੱਟੇਂਗਾ, ਜਿਸ ਕਰਕੇ ਤੈਨੂੰ ਕੋਹੜ ਦਾ ਰੋਗ ਹੋਵੇਗਾ ਅਤੇ ਤੇਰੀ ਮੌਤ ਹੋਵੇਗੀ। ਹੇ ਰਾਜਨ, ਇਹ ਤੇਰੀ ਹੋਣੀ ਹੋ ਕੇ ਹੀ ਰਹੇਗੀ। ਵਿਆਸ ਜੀ ਪਾਸੋਂ ਇਹ ਗੱਲ ਸੁਣ ਕੇ ਰਾਜੇ ਜਨਮੇਜੇ ਨੇ ਕਿਹਾ, ਜੇ ਤੁਸਾਂ ਮੈਨੂੰ ਪਹਿਲੇ ਹੀ ਦੱਸ ਦਿੱਤਾ ਹੈ ਤਾਂ ਮੈਂ ਐਸੀ ਕੋਈ ਗੱਲ ਕਰਾਂਗਾ ਹੀ ਨਹੀਂ ਜਿਸ ਕਰਕੇ ਮੈਂ ਕੋਹੜ ਦੇ ਦੁੱਖ ਨਾਲ ਮਰਾਂ। ਇਹ ਗੱਲ ਕਹਿ ਕੇ ਵਿਆਸ ਜੀ ਚਲੇ ਗਏ। ਇਸ ਵਾਰਤਾ ਨੂੰ ਕਈ ਸਾਲ ਬੀਤ ਗਏ। ਕਾਸ਼ੀ ਦੇ ਰਾਜੇ ਨੇ ਆਪਣੀ ਰਾਜਕੁਮਾਰੀ ਦਾ ਵਿਆਹ ਜਨਮੇਜੇ ਨਾਲ ਕਰ ਦਿੱਤਾ। ਦਾਜ ਵਿੱਚ ਰਾਜਕੁਮਾਰੀ ਦੀ ਸੇਵਾ ਵਾਸਤੇ ਇੱਕ ਗੋਲੀ ਵੀ ਦਿੱਤੀ। ਉਹ ਗੋਲੀ ਬੜੀ ਹੀ ਸੁੰਦਰ ਸੀ। ਦਾਸੀ ਦੀ ਸੁੰਦਰਤਾ ਅੱਗੇ ਸਭ ਰਾਣੀਆਂ ਅਤੇ ਰਾਜਕੁਮਾਰੀਆਂ ਨੂੰ ਮਾਤ ਪੈ ਗਈ। ਇੱਕ ਦਿਨ ਰਾਜੇ ਜਨਮੇਜੇ ਨੇ ਗੋਲੀ ਦੇ ਰੂਪ ਨੂੰ ਵੇਖ ਲਿਆ ਤਾਂ ਉਸੇ ਵੇਲੇ ਸਭ ਰਾਣੀਆਂ ਭੁੱਲ ਗਈਆਂ। ਰਾਣੀਆਂ ਹੀ ਨਹੀਂ ਭੁੱਲੀਆਂ, ਬਲਕਿ ਵਿਆਸ ਜੀ ਦਾ ਕਹਿਣਾ ਵੀ ਭੁੱਲ ਗਿਆ। ਝੱਟ ਹੀ ਦਾਸੀ ਨੂੰ ਰਾਣੀ ਕਰ ਲਿਆ। ਰਾਤ ਦਿਨ ਦਾਸੀ ਨਾਲ ਭੋਗ ਵਿਲਾਸ ਵਿੱਚ ਬੀਤਣ ਲੱਗਾ। ਰਾਣੀਆਂ ਛੁੱਟੜ ਹੋ ਗਈਆਂ ਅਤੇ ਦਾਸੀ ਪਟਰਾਣੀ ਹੋ ਗਈ। ਇੱਕ ਦਿਨ ਸ਼ਹਿਰ ਵਿੱਚ ਘੋੜਿਆਂ ਦੇ ਸੁਦਾਗਰ ਆਏ। ਉਹਨਾਂ ਪਾਸੋਂ ਰਾਜੇ ਨੇ ਇੱਕ ਘੋੜੀ ਮੁੱਲ ਲਈ। ਉਸ ਘੋੜੀ ਤੇ ਸਵਾਰ ਹੋ ਕੇ ਦੱਖਣ ਵੱਲ ਸ਼ਿਕਾਰ ਨੂੰ ਚਲਾ ਗਿਆ। ਇੱਕ ਤਲਾਅ ਦੇ ਕਿਨਾਰੇ ਸੁੰਦਰ ਛਾਇਆ ਵੇਖ ਕੇ ਰਾਜਾ ਥਕੇਵਾਂ ਦੂਰ ਕਰਨ ਲਈ ਵਿਸ਼ਰਾਮ ਕਰਨ ਲੱਗਾ। ਉਸ ਦੇ ਦੇਖਦੇ ਹੀ ਦੇਖਦੇ ਤਲਾਅ ਵਿੱਚੋਂ ਇੱਕ ਘੋੜਾ ਨਿਕਲਿਆ। ਸਮਾਂ ਪੂਰਾ ਹੋਣ ਤੇ ਉਸ ਘੋੜੀ ਤੋਂ ਕਾਲੇ ਕੰਨਾਂ ਵਾਲਾ ਘੋੜਾ ਪੈਦਾ ਹੋਇਆ। ਉਸ ਅਮੋਲਕ ਘੋੜੇ ਨੂੰ ਪ੍ਰਾਪਤ ਕਰਕੇ ਰਾਜੇ ਜਨਮੇਜੇ ਨੇ ਅਸਮੇਧ ਜੱਗ ਸ਼ੁਰੂ ਕਰ ਦਿੱਤਾ। ਜੱਗ ਹੋ ਰਿਹਾ ਸੀ। ਦਾਸੀ ਤੋਂ ਬਣੀ ਰਾਣੀ ਕੋਲ ਬੈਠੀ ਸੀ। ਕਿਸੇ ਸਬੱਬ ਨਾਲ ਉਹ ਰਾਣੀ ਆਸਣ ਤੋਂ ਉੱਠੀ ਤਾਂ ਹਵਾ ਦਾ ਇੱਕ ਅਜਿਹਾ ਬੁੱਲਾ ਆਇਆ ਜਿਸ ਨਾਲ ਰਾਣੀ ਦਾ ਪੱਲਾ ਉਤਾਂਹ ਨੂੰ ਉੱਡ ਗਿਆ ਅਤੇ ਬ੍ਰਾਹਮਣਾਂ ਦੀ ਸਭਾ ਵਿੱਚ ਉਹ ਨਿਰਵਸਤਰ ਹੋ ਗਈ। ਭਾਵੀ ਬ੍ਰਾਹਮਣਾਂ ਨੂੰ ਹਸਾ ਦਿੱਤਾ। ਪੰਡਤਾਂ ਨੂੰ ਹੱਸਦਾ ਵੇਖ ਕੇ ਰਾਜੇ ਜਨਮੇਜੇ ਨੂੰ ਕ੍ਰੋਧ ਚੜ੍ਹਿਆ ਅਤੇ ਉਸੇ ਵੇਲੇ ਤਲਵਾਰ ਫੜ ਕੇ 18 ਬ੍ਰਾਹਮਣ ਆਪਣੇ ਹੱਥ ਨਾਲ ਝਟਕਾ ਸੁੱਟੇ। ਜਿਸ ਪਾਪ ਕਰਕੇ ਉਸ ਨੂੰ ਕੋਹੜ ਦਾ ਰੋਗ ਹੋ ਗਿਆ, ਉਸ ਕੋਹੜ ਦੇ ਰੋਗ ਨਾਲ ਰਾਜਾ ਜਨਮੇਜਾ ਮਰ ਗਿਆ ਅਤੇ ਮਰਦੀ ਵਾਰੀ ਕਹਿਣ ਲੱਗਾ, ਭਾਵੀ ਬੜੀ ਅਮਿੱਟ ਹੈ, ਭਾਵ ਰੋਗ ਬਿਨਾਂ ਮਿਟਦੀ ਨਹੀਂ। ਮਿਟਤੀ ਨਹੀਂ ਮਿਟਾਏ ਰੇਖਾ ਕਰਮੋਂ ਕੀ, ਰਾਮ ਲਖਨ ਕੋ ਰਾਜ ਦੁਲਾਰੇ, ਬਨ ਕੋ ਗੱਦੀ ਛੋੜ ਸਿਧਾਰੇ, ਸੰਗ ਜਨਕ ਕੀ ਜਾਈ। ਰੇਖਾ ਕਰਮੋਂ ਕੀ ਮਿਟਤੀ ਨਹੀਂ ਮਿਟਾਏ, ਪਾਂਡਵ ਵੀਰ ਮਹਾਬਲ ਧਾਰੀ, ਸਾਥ ਦ੍ਰੋਪਦੀ ਰਾਜ ਦੁਲਾਰੀ, ਵਿਪਤ ਬਨ ਮੈਂ ਪਾਈ। ਰੇਖਾ ਕਰਮੋਂ ਕੀ ਮਿਟਤੀ ਨਹੀਂ ਮਿਟਾਏ, ਹਰੀਸ਼ ਚੰਦਰ ਗੋਹਿਤ ਔਰ ਤਾਰਾ, ਕਾਸ਼ੀ ਵਿਕਾ ਸਕਲ ਪਰਵਾਰਾ, ਵਿਪਤ ਬੜੀ ਉਠਾਈ। ਰੇਖਾ ਕਰਮੋਂ ਕੀ ਮਿਟਤੀ ਨਹੀਂ ਮਿਟਾਏ, ਲੀਲਾ ਕਰਮੋਂ ਕੀ ਚੰਦਨ ਕੀ ਨਿਆਰੀ, ਬਚੇ ਨਹੀਂ ਇਸ ਤੇ ਬਲ ਧਾਰੀ, ਚਲੇ ਨਾ ਕਛ ਚਤੁਰਾਈ। ਰੇਖਾ ਕਰਮੋਂ ਕੀ ਮਿਟਤੀ ਨਹੀਂ ਮਿਟਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।